ਸਾਡੇ ਚੋਰੀ ਹੋਈ ਹੈ ਜੀ ਰਾਤ ਕੋਈ ਕਰੀਬ 2 ਤੋਂ 2:30 ਵਜੇ ਤੇ ਸਾਡਾ ਨੁਕਸਾਨ 4 ਤੋਂ 5 ਹਜ਼ਾਰ ਰੁਪਏ ਕੈਸ਼ ਲੈ ਕੇ ਗਏ ਨੇ ਜੀ। ਸਾਡੇ ਬਾਹਰਲੇ ਸ਼ਟਰ ਦੇ ਦੋਨੇ ਤਾਲੇ ਤੋੜੇ ਨੇ, ਬਾਕੀ ਅੰਦਰੋਂ ਦਰਾਜ ਗੱਲੇ ਤੋੜ ਕੇ ਜੀ ਉਹ ਲੈ ਗਏ। ਉਸ ਤੋਂ ਬਾਅਦ ਜੀ ਅਸੀਂ ਉਹਨਾਂ ਨੂੰ ਇੱਕ ਚੋਰ ਨੂੰ ਇੱਥੋਂ ਫੜ ਲਿਆ ਬਾਜ਼ਾਰ ਚੋਂ ਚੋਰੀ ਕਰਦੇ ਨੂੰ, ਦੂਜਾ ਅਸੀਂ ਮਲੇਰਕੋਟਲੇ ਫੜਿਆ। ਅੱਛਾ, ਪੁਲਿਸ ਦੀ ਕੋਈ ਪ੍ਰਸ਼ਾਸਨ ਦੀ ਜਮਾਂ ਹੀ ਕੋਈ ਕਾਰਵਾਈ ਨਹੀਂ। ਉਹ ਸਵੇਰੇ ਸਾਡੇ ਲਵੇ 6:30 ਵਜੇ ਪਹੁੰਚੇ ਨੇ। ਸਾਰੀ ਰਾਤ ਉਹਨਾਂ ਨੇ ਜਾਂ ਮਤਲਬ 7 ਤੋਂ 8 10 ਮਤਲਬ ਸ਼ਟਰਾਂ ਦੇ ਦੁਕਾਨਾਂ ਦੇ ਤਾਲੇ ਤੋੜ ਕੇ ਚੋਰੀ ਕਰੀ ਹੈ ਜੀ।
ਇਹ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ?
ਸਾਨੂੰ ਪਤਾ ਲੱਗਿਆ ਜੀ 3 ਵਜੇ, 2:30 ਵਜੇ।
ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ ਵੀ ਸਾਡਾ ਕੋਈ ਮਤਲਬ ਕੋਈ ਕਾਰਵਾਈ ਹੋਵੇ ਇਹਨਾਂ ਤੇ। ਪ੍ਰਸ਼ਾਸਨ ਪਰ ਕੋਈ ਕਾਰਵਾਈ ਵੈਸੇ ਕਰਦਾ ਦਿੰਦਾ ਨਹੀਂ ਸਾਨੂੰ ਕੋਈ ਲੱਗਦਾ। ਕਿਉਂ ਪ੍ਰਸ਼ਾਸਨ ਤਾਂ 7 ਵਜੇ ਆਇਆ, ਸਾਰੀ ਰਾਤ ਇੱਥੇ ਮਤਲਬ ਬਾਜ਼ਾਰ ਦੇ ਵਿੱਚ ਚੋਰੀਆਂ ਹੋਈ ਗਈਆਂ ਜੀ। ਥਾਣੇ ਦੇ ਬਾਹਰ ਚੋਰੀਆਂ ਨੇ।
ਹੁਣ ਉਹ ਬੰਦੇ ਕਿੱਥੇ ਆ ਜਿਹੜੇ ਤੁਹਾਨੂੰ ਫੜੇ ਆ?
ਉਹ ਅਸੀਂ ਪੁਲਿਸ ਦੇ ਹਵਾਲੇ ਕਰਤੇ।
ਕਿਹੜੀ ਕਿਹੜੀ ਪੁਲਿਸ ਲੈ ਗਈ ਜੀ?
ਪੁਲਿਸ ਬੋਹਾਲੀ।
ਮੈਂ ਕਿਹਾ ਆਪਣੀ ਦੁਕਾਨ ਦਾ ਹੀ ਅਨੂ ਟ੍ਰੇਡਿੰਗ ਕੰਪਨੀ, ਬੈਕ ਸਾਈਡ ਦਾ ਆਪਣਾ ਕੰਮ ਹੈ ਜੀ। ਤੇ ਜੋ ਸਾਨੂੰ ਆਂਢ ਗੁਆਂਢ ਤੋਂ ਰਾਤ ਫੋਨ ਗਿਆ, ਮੇਰਾ ਨਾਮ ਦੀਪਕ, budhlada ਦੇ ਰਹਿਣ ਵਾਲੇ ਅਸੀਂ। ਸਾਨੂੰ ਆਂਢ ਗੁਆਂਢ ਤੋਂ ਜਦੋਂ ਫੋਨ ਗਿਆ, ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟ ਰਹੇ ਨੇ ਕਈ ਦੁਕਾਨਾਂ ਤੇ, ਵੀ ਆ ਕੇ ਚੈੱਕ ਕਰ ਲਿਓ। ਜਦੋਂ ਅਸੀਂ ਦੁਕਾਨ ਦੇ ਉੱਤੇ ਆਏ ਜੀ, ਇੱਕ DVR ਤੇ CCTV camera ਤੇ ਜਿਹੜਾ ਪੈਸਾ ਟਕਾ ਪਿਆ ਸੀਗਾ, ਚਾਂਦੀ ਦੇ ਸਿੱਕੇ ਪਏ ਸੀ, ਉਹ ਸਭ ਨਾਲ ਲਿਆ ਚੁੱਕੇ ਨੇਗੇ। ਉਸ ਤੋਂ ਬਾਅਦ ਜਦੋਂ ਅਸੀਂ 1:30 ਵਜੇ ਦੀ ਘਟਨਾ ਹੈਗੀ।
1:30 ਵਜੇ ਦੀ ਇਹ ਘਟਨਾ ਹੈਗੀ।
ਪੁਲਿਸ ਪ੍ਰਸ਼ਾਸਨ ਤੁਸੀਂ ਐਂ ਲਾ ਲਓ 6:30 ਵਜੇ ਆਉਂਦਾ ਜੀ। ਇਹ ਜਿਹੜੇ ਬੰਦੇ ਫੜੇ ਨੇ ਸਾਡੇ ਆਪਦੇ ਬੰਦਿਆਂ ਨੇ ਫੜੇ ਨੇ ਰਲ ਮਿਲ ਕੇ ਸਾਰਿਆਂ ਨੇ, ਬਹੁਤ ਦੂਰੋਂ ਦੂਰੋਂ। ਇੱਕ ਬੋਹਾ ਦਾ ਫੜਿਆ, ਇੱਕ ਮੰਡੇਰ ਨਾਲ ਫੜੇ ਜੀ।
ਇੱਕ ਬੋਹਾ ਤੋਂ ਫੜਿਆ, ਇੱਕ ਮੰਡੇਰਨੇ ਤੋਂ ਫੜਿਆ।
ਤੁਹਾਡਾ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਸਾਡਾ ਨੁਕਸਾਨ ਐ ਲਾ ਲਓ 80-85 ਹਜ਼ਾਰ ਦੇ ਲਵੇ ਹੈ।
ਸਾਨੂੰ
ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲੇ।
ਇਹ ਤੋਂ ਪਤਾ ਲੱਗਿਆ ਵੀ ਤੁਹਾਡੇ ਖਾਟੂ ਸ਼ਾਮ ਦੇ ਪੈਸੇ ਵੀ ਪਏ ਸੀ ਇਹਦੇ ਵਿੱਚ।
ਖਾਟੂ ਸ਼ਾਮ ਦੇ ਵੀ ਸੀ, ਕ੍ਰਿਸ਼ਨ ਜੀ ਦੇ ਵੀ ਸੀ, ਵਾਹਿਗੁਰੂ ਦੇ ਵੀ ਸੀ, ਮਾਤਾ ਦੇ ਵੀ ਸੀ, ਸਾਰੇ ਸੀ। ਵਿੱਚ ਹੀ ਚਾਂਦੀ ਦੇ ਸਿੱਕੇ ਸੀ ਆਪਣੇ, ਜਿਹੜੇ ਮਾਤਾ ਦੇ ਬਣਾਉਣੇ ਆਪਾਂ ਆਪਦੇ ਰੱਖਦੇ ਹਾਂ ਬਣਵਾ ਕੇ, ਉਹ ਸਭ ਲੈ ਗਏ ਨੇ ਨਾਲ।